ਗਾਡਰ ਤੋਂ ਗਾਡਰ ਦਾ ਸੰਨ ਹੈ 4.5 ਫੁੱਟ ਹੋਣਾ ਚਾਹੀਦਾ, ਇਹਦਾ 6 ਇੰਚ ਦਾ ਗੈਪ ਹੋਣਾ ਚਾਹੀਦਾ ਗਾ। ਜਿਹੜਾ ਬਾਂਸ ਹੈ ਨਾ, ਮੋਟਾ ਨਹੀਂ ਪਾਉਣਾ, ਮੋਟਾ ਵਿੱਚੋਂ ਥੋਥਾ ਹੁੰਦਾਗਾ। ਤੇ ਜਿਹੜਾ ਹੈਗਾ ਬਰੀਕ ਬਰੀਕ ਪਾਉਣਾ ਆਪਾਂ। ਜਿਹੜੀ ਚੌੜੀ ਪੱਟੀ ਵਾਲੀ ਹੈ, ਇਹਨੂੰ ਸਿਰਕੀ ਕਹਿੰਦੇ ਹੈਗੇ। ਇਹਦੇ ਉੱਤੇ ਪਾਤਾ ਸਿਰਕੀ ਕਾਨਾ, ਦੋ ਪ੍ਰਕਾਰ ਦੀਆਂ ਚੀਜ਼ਾਂ ਹੋ ਗਈਆਂ। ਉੱਤੇ ਪਾਤਾ ਆਪਾਂ ਸਰਕੜਾ ਜਿਹੜਾ ਉਦੋਂ 65 ਰੁਪਈਆਂ ਦਾ ਦਿੱਤਾ ਸੀ ਇਹ।
ਠੀਕ ਹੈ।
ਤੇ ਬਾਕੀ ਸਿਰਕੀ ਆਈ ਸੀਗੀ 300 ਦੀ, ਸਿਰਕੀ ਕਾਨਾ ਜਿਹੜਾ ਉਹ 350 ਦਾ।
ਉਹ 350 ਦਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਦੋਸਤੋ। ਤੇ ਅੱਜ ਨਾ ਆਪਾਂ ਉਹ ਬੰਦੇ ਦੇ ਘਰੇ ਆਏ ਆ ਬਾਈ ਜਿਹਨੂੰ ਮਤਲਬ ਸਾਰੇ ਜਾਣਦੇ ਆ, ਦੱਸਣ ਦੀ ਲੋੜ ਨਹੀਂ ਹੈਗੀ ਆਪਾਂ ਨੂੰ। ਤੇ ਬਾਈ ਨੇ ਬੜਾ ਸੋਹਣਾ ਮੇਨਟੇਨ ਕਰਿਆ ਹੋਇਆ ਬਾਈ ਬਰਾਂਡਾ। ਜਿਵੇਂ ਆਪਾਂ ਅਕਸਰ ਹੀ ਗੱਲ ਕਰਦੇ ਆ ਕਿ ਜਿਵੇਂ ਫਾਰਮਰ ਭਰਾ ਕੀ ਕਰਦੇ ਆ ਕਿ ਆਪਣੇ ਪਸ਼ੂਆਂ ਵਾਸਤੇ ਨਾ ਸਲੇਟਾਂ ਪਾਉਂਦੇ ਆ ਹਨਾ, ਜਿਵੇਂ ਉਹ ਗਰਮੀ ਦੇ ਵਿੱਚ ਬਹੁਤ ਜ਼ਿਆਦਾ ਤਪਦੀਆਂ ਨੇ। ਤੇ ਆਹ ਬਾਈ ਨੇ ਨਾ ਬਰਾਂਡਾ ਪਾਇਆ ਹੋਇਆ, ਬਹੁਤ ਸੋਹਣਾ ਪਾਇਆ ਹੋਇਆ ਤੇ ਸਾਰਾ ਬਈ ਸਿਰਕੀ ਤੇ ਕਾਨਾ ਇਹਦੇ ਵਿੱਚ ਵਰਤਿਆ ਹੋਇਆ ਹੈਗਾ। ਤੇ ਸਾਰੀ ਜਾਣਕਾਰੀ ਲੈ ਕੇ ਦੱਸਾਂਗੇ ਬਈ ਕਿੰਨਾ ਖਰਚਾ ਆਉਂਦਾ, ਕੀ ਚੀਜ਼ ਕਿਵੇਂ ਵਰਤੀ ਜਾਂਦੀ ਹੈ ਹਨਾ, ਤੇ ਗੱਲਬਾਤ ਕਰਾਂਗੇ। ਤੇ ਇੱਧਰ ਬਾਈ ਦੇ ਪਸ਼ੂ ਵੀ ਖੜੇ ਹੋਏ ਆ ਤੇ ਇਹ ਹਜੇ ਬਾਈ ਦੀ ਸ਼ੁਰੂਆਤ ਕਰੀ ਹੋਈ ਆ ਇੱਧਰ ਤੇ ਹੌਲੀ ਹੌਲੀ ਅੱਗੇ ਵਧ ਰਹੇ ਆ। ਤੇ ਗੱਲਬਾਤ ਕਰਦੇ ਆ। ਪਹਿਲਾਂ ਤੁਹਾਨੂੰ ਮੈਂ ਬੰਦਾ ਮਿਲਾ ਦਾਂ ਵੀ ਤੁਸੀਂ ਆਖੋਗੇ ਯਾਰ ਵੀ ਕਿਹੜੇ ਬੰਦੇ ਕੋਲੇ ਆਏ ਹੋਏ ਆ ਹਨਾ।
ਸਤਿ ਸ਼੍ਰੀ ਅਕਾਲ ਬਾਈ।
ਖੜਾ ਬਾਈ, ਇਹ ਆ ਬਾਈ ਮੁੰਡਾ ਰਾਵਣਾ, ਆਪਣਾ ਮਿੱਤਰ ਆ ਰਮਨਦੀਪ PV31। ਤੁਸੀਂ ਸਾਰੇ ਜਾਣਦੇ ਹੋ, ਵੀਡੀਓ ਦੇਖਦੇ ਹੋ, ਪਸ਼ੂਆਂ ਦੀਆਂ ਵੀਡੀਓ ਜ਼ਿਆਦਾ ਪਾਉਂਦਾ ਬਾਈ। ਤੇ ਰਮਨਦੀਪ PV31, ਕੀ ਹਾਲ ਆ ਬਾਈ ਰਮਨ?
ਠੀਕ ਠਾਕ ਬਾਈ। ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਹਨਾ, ਜੀ ਆਇਆਂ ਨੂੰ ਕਹਿੰਦੇ ਆਪਾਂ ਤੁਹਾਨੂੰ, ਆਪਣੇ ਘਰੇ ਪਹੁੰਚੇ ਤੁਸੀਂ। ਬਾਕੀ ਦੇਖਣ ਵਾਲੇ ਭਰਾਵਾਂ ਨੂੰ ਵੀ ਮੈਂ ਪਿਆਰ ਭਰੀ ਸਤਿ ਸ੍ਰੀ ਅਕਾਲ ਬੁਲਾਉਣਾਗਾ। ਜਿਵੇਂ ਤੁਸੀਂ ਪਹਿਲਾਂ ਗੱਲਬਾਤ ਕੀਤੀ ਆ ਹਨਾ ਬਾਈ ਗੁਰਦੀਪ, ਜਿਵੇਂ ਸਿਰਕੀ ਕਾਨੇ ਦੀ ਛੱਤ ਬਾਰੇ ਹਨਾ।
ਹਾਂ।
ਇੱਕ ਗੱਲ ਤੁਸੀਂ ਹੋਰ ਕੀਤੀ ਵੀ ਸ਼ੁਰੂਆਤ ਹੀ ਆ। ਇਹ ਆਪਣਾ ਥੋੜਾ ਜਿਹਾ ਸ਼ੁਰੂਆਤ ਜਿਹੜੀ ਸੀਗੀ ਉਹ ਐਂਡ ਤੱਕ, ਐਂਡ ਵੱਲ ਨੂੰ ਆ ਚੁੱਕੀ ਹੈ, ਠੀਕ ਹੈ ਨਾ। ਮੈਂ ਤੁਹਾਨੂੰ ਦੱਸ ਦਿੰਦਾ ਪਹਿਲਾਂ, ਚੱਲ ਆਪਾਂ ਆਹ ਗੱਲ ਹੀ ਕਰ ਲਈਏ, ਜਿਵੇਂ ਇੱਧਰ ਪਸ਼ੂ ਦਿਖਾ ਦਿਓ।
ਅੱਛਾ। ਹਾਂ ਠੀਕ ਹੈ।
ਠੀਕ ਆ, ਖੜੇ ਆਪਣੇ ਕੋਲੇ ਤਿੰਨ ਕੁ ਪਸ਼ੂ ਹੈਗੇ ਤੇ ਚੌਥਾ ਬੱਚਾ, ਇੱਕ ਝੋਟੀ ਸੀਗੀ, ਉਹ ਆਪਾਂ ਸੇਲ ਕਰਤੀ।
ਠੀਕ ਹੈ।
ਗੁਰਦੀਪ, ਜਿਵੇਂ ਇੱਧਰ ਤੂੰ ਦਿਖਾ ਦੇ, ਖੁਰਲੀ ਦੇਖ ਲੈ ਕਿੰਨੀ ਲੰਮੀ ਆ।
ਖੁਰਲੀ ਬਹੁਤ ਵੱਡੀ ਬਣਾ ਰੱਖੀ ਹੈ। ਤੇ ਬਾਈ ਇਹਦੇ ਚ ਤੂੰ ਆਹ ਜਿਹੜੇ ਸੰਗਲ ਪਾਉਣ ਵਾਲੇ ਕਿੱਲ ਵੀ ਬਹੁਤ ਲਾ ਰੱਖੇ ਆ ਇਹਦੇ ਵਿੱਚ ਹਨਾ।
ਹਾਂ ਹਾਂ, ਇਹ ਕਿੱਲਾਂ ਦੀ ਵੀ ਮਤਲਬ ਜੇ ਕਹਾਣੀ ਬਹੁਤ ਲੰਮੀ ਆ, ਆਪਾਂ ਜੇ ਗੱਲ ਪਿੱਛੇ ਨੂੰ ਲੈ ਕੇ ਚੱਲ ਗਏ ਵੀ ਮੇਰਾ ਮਿੱਤਰ ਸੀਗਾ ਤੇ ਉਹਨਾਂ ਨਾਲ ਆਪਣਾ ਪਾਰਟਨਰਸ਼ਿਪ ਚੱਲਦੀ ਸੀਗੀ ਤੇ ਉਹਨਾਂ ਦੇ ਘਰੇ ਕੋਈ ਪ੍ਰੋਬਲਮ ਆ ਗਈ।
ਅੱਛਾ।
ਤਾਂ ਉਦੋਂ ਬਾਅਦ ਕੀ ਹੈ ਵੀ ਆਪਾਂ ਨੂੰ ਕਹਿੰਦਾ ਵੀ ਬਾਈ ਯਾਰ ਤੂੰ ਮਤਲਬ ਜਿਹੜਾ ਹੈਗਾ ਕੰਮ ਆਪਾਂ ਹਨਾ, ਵੀ ਉਹਨਾਂ ਦੇ ਕੋਈ ਵੱਡੀ ਪ੍ਰੋਬਲਮ ਆ ਗਈ ਸੀਗੀ ਤੇ ਫਿਰ ਆਪਾਂ ਨੂੰ ਸਿਸਟਮ ਘਰੇ ਤਿਆਰ ਕਰਨਾ ਪੈ ਗਿਆ।
ਠੀਕ ਹੈ ਬਾਈ। ਹਾਂ ਹਾਂ।
ਫਿਰ ਆਪਾਂ ਘਰੇ ਤਿਆਰ ਕਰ ਲਿਆ।
ਠੀਕ ਹੈ।
ਤੁਹਾਨੂੰ ਪਤਾ ਹੀ ਹੈ ਗੁਰਦੀਪ, ਪਸ਼ੂ ਆਪਣੇ ਕੋਲ ਘੱਟੋ ਘੱਟ ਵੀ 12 13 ਖੁੱਲੇ ਹੁੰਦੇ ਸੀ, ਬਹੁਤ ਚੰਗਾ ਬੁੱਲ ਵੀ ਸੀਗਾ।
ਹਾਂ। ਅੱਛਾ।
ਤੇ ਉਹ ਚੱਲਦੇ ਚੱਲਦੇ ਆਪਾਂ ਠੀਕ ਹੈ ਉਧਰ ਆਪਣੀ ਮਾਸਟਰੀ ਵੀ ਚੱਲਦੀ ਸੀਗੀ ਤੇ ਉਧਰੋਂ ਫਿਰ ਆਪਾਂ ਕੀ ਕੀਤਾ ਵੀ ਘਰੇ ਵੀ ਕਹਿੰਦੇ ਵੀ ਕਿੱਧਰ ਕਹਿੰਦੇ ਗੋਹੇ 'ਚ ਟੱਕਰਾਂ ਮਾਰੇਗਾ ਹਨਾ।
ਹੂੰ ਹੂੰ ਹੂੰ
ਤਾਂ ਉਹ ਕਹਿੰਦੇ ਵੀ ਭਾਈ ਤੂੰ ਪਸ਼ੂ ਵੇਚ ਦੇ, ਤੇ ਪਸ਼ੂ ਵੇਚ ਦੇ ਤੇ ਮਾਸਟਰੀ ਵਾਲਾ ਕੰਮ ਤੂੰ ਮਤਲਬ ਉਧਰ ਸਕੂਲ ਵਾਲਾ ਕੰਮ ਕੰਟੀਨਿਊ ਰੱਖੀ ਰੱਖ।
ਹਾਂ।
ਫਿਰ ਉਹ ਕੀ ਹੋਇਆ, ਹੌਲੀ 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 ਕੀ ਹੁੰਦਾ ਹੈਗਾ ਵੀ ਸਕੂਲ ਵਾਲਾ ਕੰਮ ਵੀ ਘਰੇ ਕਹਿੰਦੇ ਵੀ ਚੱਲ ਤੂੰ ਦੇਖ ਲਾ, ਮਤਲਬ ਕਿਉਂ ਉੱਥੇ ਪੇ ਜਿਹੜੀ ਹੁੰਦੀ ਹੈ ਯਾਰ ਵੀ ਸਿਰਫ ਆਪਾਂ 10,000 ਰੁਪਏ ਦੀ ਗੱਲ ਕਰ ਲਈਏ, 10-11,000 ਰੁਪਿਆ, ਉਹ ਨਹੀਂ ਘਰ ਨਾਲ ਫਿਰ ਤੈਨੂੰ ਪਤਾ ਹੀ ਮੁਸ਼ਕਲ ਆ, ਤੇ ਬੱਚਿਆਂ ਦੀ ਪੜ੍ਹਾਈ ਦਾ ਵੀ ਮੈਂ ਕਹਿੰਦਾ ਸੀਗਾ ਵੀ ਮੁਸ਼ਕਲ ਹੋ ਜਾਂਦਾ।
ਗੁਜ਼ਾਰਾ ਨਹੀਂ ਹੁੰਦਾ।
ਫਿਰ ਆਪਾਂ ਚਲੋ ਉਹ ਵੀ ਛੱਡਤਾ। ਫਿਰ ਆਪਾਂ ਹੌਲੀ ਹੌਲੀ ਜਿਵੇਂ ਆਪਾਂ ਮੱਥ ਕੇ ਨਹੀਂ ਆਏ ਆਪਾਂ ਇੱਧਰ ਵੀ ਫੇਸਬੁੱਕ YouTube ਕੰਨੀ, ਰੂਟੀਨ ਜਿਹਾ ਸੀਗਾ ਬਸ ਉਹੀ ਚੱਲਦੇ ਚੱਲਦੇ ਕੰਮ ਰੁੜ ਗਿਆ ਮਤਲਬ ਆਪਣਾ, ਠੀਕ ਹੈ, ਜਿਵੇਂ ਮੱਥੇ ਦੀ ਤਕਦੀਰ ਹੁੰਦੀ ਆ। ਤਾਂ ਕਰਕੇ ਇੰਨਾ ਕੁ ਸੈਟਅਪ ਆਪਾਂ ਉਦੋਂ ਤਿਆਰ ਕੀਤਾ। ਬਾਕੀ ਤੁਹਾਨੂੰ ਮੈਂ ਦੱਸ ਦੇਣਾ ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਹੌਲੀ ਹੌਲੀ ਜਮਾ ਸਲੋ, ਜਿਵੇਂ ਆਪਾਂ ਹੁਣ ਆਹ ਇੱਕ ਮੱਝ ਲਿਆਂਦੀ ਹੈਗੀ, ਠੀਕ ਆ, ਇਹਦਾ ਕੱਦ ਕਾਠ ਤੁਸੀਂ ਦੇਖ ਲਓ, ਚੰਗੇ ਦੁੱਧ ਤੇ ਹੈ, ਤੇ ਇਹ ਕੱਲ ਹੀ ਆਈ ਹੈਗੀ ਆਪਣੇ ਕੋਲੇ ਸ਼ਾਮ ਨੂੰ।
ਅੱਛਾ।
ਹਜੇ ਇਹਨੇ ਜੀ ਜੂ ਲਾਇਆ ਨਹੀਂ ਹੈਗਾ।
ਅੱਛਾ।
ਠੀਕ ਹੈ, 12-13 ਕਿਲੋ 3 ਕੁ ਦਿਨਾਂ ਦੀ ਸੂਈ ਥੱਲੇ ਆਪਾਂ ਲੈ ਕੇ ਆਏ ਸੀਗੇ।
ਅੱਛਾ।
ਤੋਲ ਕੇ। ਤੇ ਇਹ ਫਿਰ ਆਪਾਂ ਇਸ ਤੋਂ ਬਾਅਦ ਬਸ ਹੌਲੀ ਹੌਲੀ ਆਪਾਂ ਪਸ਼ੂ ਵਧਾਉਂਦੇ ਜਾਵਾਂਗੇ।
ਹੌਲੀ ਹੌਲੀ ਹੈਗਾ ਟਾਰਗੇਟ।
ਹਾਂ ਹਾਂ, ਨਹੀਂ ਟਾਰਗੇਟ ਹੈਗਾ, ਕਿਉਂਕਿ ਜਿਹੜਾ ਜਨੂਨ ਹੁੰਦਾ, ਜਿਹੜਾ ਚਾਅ ਹੁੰਦਾ, ਜਿਹੜਾ ਮਤਲਬ ਧੁਰ ਤੋਂ ਕੰਮ ਚੱਲਿਆ ਆਉਂਦਾ ਹੁੰਦਾ ਤੇ ਮਨ ਦੇ ਵਿੱਚ ਇੱਛਾ ਹੁੰਦੀ ਹੈ ਜਿਹੜੀ, ਉਹ ਪੂਰੀ ਹੌਲੀ ਹੌਲੀ ਬੰਦਾ ਕਰਦਾ ਹੈਗਾ।
ਕਰਦਾ ਹੈਗਾ।
ਹੁਣ ਆਪਣਾ ਦੂਜਾ ਪੁਆਇੰਟ ਆ ਗਿਆ ਜਿਵੇਂ ਆਪਣਾ ਛੱਤ ਦਾ। ਛੱਤ ਸਾਰਿਆਂ ਨੂੰ ਇੱਕ ਵਾਰੀ ਆਪਾਂ ਦਿਖਾ ਦਈਏ। ਛੱਤ ਇਹ ਬੜੀ ਦੇਖਣ ਨੂੰ ਜਦੋਂ ਕੋਈ ਵੀ ਘਰੇ ਆਉਂਦਾ ਨਾ, ਬੜੀ ਸੋਹਣੀ ਲੱਗਦੀ ਹੈ ਦੇਖਣ ਵਾਲੇ ਨੂੰ, ਪਰ ਇਹਦੇ 'ਚ ਹਜੇ ਵੀ ਕੋਈ ਆਪਾਂ ਗਲਤੀਆਂ ਰਹਿ ਜਾਂਦੀਆਂ। ਫਾਇਦੇ ਇਹਦੇ ਇਹ ਹੈ, ਪਹਿਲਾਂ ਆਪਾਂ ਫਾਇਦਿਆਂ ਦੀ ਗੱਲ ਕਰ ਲਈਏ। ਫਾਇਦੇ ਇਹਦੇ ਬਹੁਤ ਜ਼ਿਆਦੇ ਆ।
ਅੱਛਾ।
ਹਾਂ, ਫਾਇਦੇ ਇਹਦੇ ਮੈਂ ਤੁਹਾਨੂੰ ਦੱਸ ਦਿੰਦਾ ਵੀ ਇੱਕ ਤਾਂ ਠੰਡੀ ਰਹਿੰਦੀ ਹੈਗੀ। ਪਸ਼ੂ ਆ ਜਿਹੜੇ ਇਹਦੇ ਥੱਲੇ ਆਰਾਮ ਨਾਲ ਜਿਹੜਾ ਆਪਦਾ ਮਤਲਬ ਦੁਪਹਿਰਾ ਜਦੋਂ ਗਰਮੀ ਦਾ ਹੁੰਦਾ ਬੜਾ ਆਰਾਮ ਨਾਲ ਬਹਿੰਦੇ ਹੈਗੇ। ਬਾਕੀ ਗਲਤੀਆਂ ਇਹ ਚ ਤੁਹਾਨੂੰ ਮੈਂ ਦੱਸ ਦਿੰਦਾ, ਜਿਹੜਾ ਗਾਡਰ ਤੋਂ ਗਾਡਰ ਦਾ ਸੰਨ ਹੈ 4.5 ਫੁੱਟ ਹੋਣਾ ਚਾਹੀਦਾ ਹੈਗਾ।
ਅੱਛਾ, ਇਹ 4.5 ਫੁੱਟ ਦਾ ਹੋਣਾ ਚਾਹੀਦਾ।
4.5 ਫੁੱਟ ਦਾ ਹੋਣਾ ਚਾਹੀਦਾ ਹੈਗਾ। ਜਿਹੜੇ ਇਹ ਬਾਂਸ ਪਾਏ ਹੋਏ ਆ ਨਾ, ਬਾਂਸ ਦਾ ਗੈਪ, ਮੈਨੂੰ ਭਰਾ ਆਖਣਗੇ ਵੀ ਯਾਰ ਮਤਲਬ ਤੁਸੀਂ ਤਾਂ ਬਹੁਤ ਗੈਪ ਪਾ ਰੱਖਿਆ, ਜਿਵੇਂ ਵਿੱਚ ਵਿੱਚ ਆਹ ਦਿਖਾ ਦਿਓ, ਠੀਕ ਆ, ਕਿੰਨਾ ਗੈਪ ਪੈ ਗਿਆ ਇਹ। ਥੋੜੇ ਘਣੇ ਹਿੱਲੇ ਵੀ ਹੋਏ ਹੈਗੇ। ਠੀਕ ਹੈ, ਹਿੱਲੇ ਵੀ ਹੋਏ ਹੈਗੇ, ਪਰ ਇਹਦਾ 6 ਇੰਚ ਦਾ ਗੈਪ ਹੋਣਾ ਚਾਹੀਦਾ ਹੈਗਾ। ਇਹ ਤੁਸੀਂ ਗਿਣ ਲਓ 1 2 17 18 ਮਤਲਬ ਬਾਲੇ ਹੋਣਗੇ, ਘੱਟੋ ਘੱਟ 22 23 24 ਪਾ ਦੇ ਇਹਦੇ ਆਪਣਾ। ਜੇ ਲੰਮੇ ਦੀ ਗੱਲ ਕਰੀਏ ਘੱਟੋ ਘੱਟ ਇਹ 75 80 ਫੁੱਟ ਹੈ, ਤੇ ਇਸ ਲੋਟ ਹੈਗਾ ਘੱਟੋ ਘੱਟ ਇਹ 15 ਫੁੱਟ ਅੰਦਰੋਂ ਤਿਆਰ। ਇਹਦਾ 6 ਇੰਚ ਦਾ ਗੈਪ ਹੋਣਾ ਚਾਹੀਦਾ ਹੈਗਾ, 4.5 ਫੁੱਟ ਗਾਡਰ ਦਾ, ਗਾਡਰ ਦਾ ਹੋ ਗਿਆ, ਠੀਕ ਹੈ। ਇਹ ਫਿਰ ਲਫਦੀ ਨਹੀਂ ਹੈਗੀ। ਇੱਕ ਇੰਨਾ ਹੋਣਾ ਚਾਹੀਦਾ।
ਇੰਨਾ ਹੋਣਾ ਚਾਹੀਦਾ,
ਆਪਾਂ ਥੋੜੇ ਜਿਹੇ ਪੈਸੇ ਵੱਧ ਲੱਗਣਗੇ ਆਪਣੇ, ਪਰ ਇਹਦੀ ਵੈਲਿਡਿਟੀ ਹੈ ਜਿਹੜੀ ਹਨਾ, ਉਹ ਬਹੁਤ ਅੱਗੇ ਮਤਲਬ ਲੰਮੀ ਹੋ ਜਾਊਗੀ। ਜੇ 10 ਸਾਲ ਚੱਲਣਾ ਇਹਨੇ ਤਾਂ 15 ਚੱਲੂ। ਇੱਕ ਭਰਾਵਾਂ ਨੂੰ ਆਜੋ ਨੇੜੇ ਹੋ ਕੇ ਦਿਖਾ ਦਈਏ। ਇਹਦੇ ਉੱਤੇ ਜੇ ਪਹਿਲਾਂ ਆਪਾਂ ਬਾਂਸ ਪਾਤੇ, ਇਹ ਰੱਸੀਆਂ ਨਾਲ ਬੰਨ੍ਹਤੇ ਸੀ ਹਿੱਲਣ ਨਾ, ਉੱਤੇ ਪਾਤੀ ਸਿਰਕੀ, ਠੀਕ ਹੈ। ਇਹ ਸਿਰਕੀ ਜਿਹੜੀ ਚੌੜੀ ਪੱਟੀ ਵਾਲੀ ਹੈ, ਇਹਨੂੰ ਸਿਰਕੀ ਕਹਿੰਦੇ ਹੈਗੇ। ਇਹਦੇ ਉੱਤੇ ਪਾਤਾ ਸਿਰਕੀ ਕਾਨਾ, ਦੋ ਪ੍ਰਕਾਰ ਦੀਆਂ ਚੀਜ਼ਾਂ ਹੋ ਗਈਆਂ। ਉੱਤੇ ਪਾਤਾ ਆਪਾਂ ਸਰਕੜਾ।
ਸਰਕੜਾ।
ਹਾਂ, ਇਹ ਮੈਨੂੰ ਭਰਾ ਇਹ ਵੀ ਆਖਣਗੇ ਵੀ ਇਹ ਕੀ ਰੇਟ 'ਚ ਪੈਂਦਾ ਹੈਗਾ। ਦੇਖੋ ਆਪਣੇ ਕੋਲੇ ਆ, ਮੈਂ ਤੁਹਾਨੂੰ ਦਿਖਾ ਦਿੰਦਾ ਗਾ।
ਬਾਂਸ ਆ ਜਿਹੜੇ ਹਨਾ, ਇਹ ਘਟ ਗਏ ਸੀਗੇ, ਉਦੋਂ ਲੈ ਕੇ ਆਏ ਸੀਗੇ ਆਪਾਂ। ਬਾਂਸ ਆ ਜਿਹੜਾ ਉਦੋਂ 65 ਰੁਪਈਆਂ ਦਾ ਦਿੱਤਾ ਸੀ ਇਹ।
ਠੀਕ ਹੈ।
ਤੇ ਬਾਕੀ ਸਿਰਕੀ ਆਈ ਸੀਗੀ 300 ਦੀ, ਸਿਰਕੀ ਕਾਨਾ ਜਿਹੜਾ ਉਹ 350 ਦਾ।
ਉਹ 350 ਦਾ।
350 ਦਾ। ਮੈਂ ਤੁਹਾਨੂੰ ਭਰਾਵਾਂ ਨੂੰ ਇੱਕ ਗੱਲ ਹੋਰ ਦੱਸ ਦਿੰਦਾ ਵੀ ਜਿਹੜਾ ਕੰਨ ਆਹ ਜਿਹੜਾ ਬਾਂਸ ਹੈ ਨਾ, ਮੋਟਾ ਨਹੀਂ ਪਾਉਣਾ, ਮੋਟਾ ਵਿੱਚੋਂ ਥੋਥਾ ਹੁੰਦਾਗਾ। ਤੇ ਜਿਹੜਾ ਹੈਗਾ ਬਰੀਕ, ਬਰੀਕ ਪਾਉਣਾ ਆਪਾਂ।
ਅੱਛਾ, ਇਹ ਬਰੀਕ ਪਾਉਣਾ ਜ਼ਰੂਰੀ ਹੈ ਬਈ।
ਹਾਂ, ਜਿਵੇਂ ਆਪਾਂ ਕਹਿ ਦਈਏ ਵੀ ਚਾਲੀਆਂ ਵਾਲਾ ਬਾਂਸ, ਜਿਹੜੇ ਮਿਸਤਰੀ ਭਰਾ ਵਰਤਦੇ ਆ ਚਾਲੀਆਂ, ਉਹ ਵਿੱਚੋਂ ਭਰੀਆਂ ਹੁੰਦੀਆਂ ਗੀਆਂ। ਇਹ ਮੋਟੇ ਦੇ ਵਿੱਚ ਥੋਥ ਹੁੰਦੀ ਹੈ, ਥੋਥ ਹੋਣ ਕਰਕੇ ਨਾ ਮੈਂ ਤੁਹਾਨੂੰ ਇੱਕ ਅੱਧਾ ਦਿਖਾ ਦੇਣਾ, ਜਿਹੜਾ ਮੋਟਾ ਉਹ ਪਾਟਿਆ ਵੀ ਹੋਊਗਾ ਇੱਕ ਅੱਧਾ ਇੱਥੇ। ਆਪਾਂ ਅੱਗੇ ਚੱਲਦੇ ਆਂਗੇ, ਉਹ ਮਤਲਬ ਨਾ ਇਹ ਮੋਟਾ ਨਾ ਪਾਓ।
ਮੋਟੇ ਦੇ ਵਿੱਚ ਇਹ ਪ੍ਰੋਬਲਮ ਆਉਂਦੀ ਹੈ।
ਆਊਗੀ ਆਊਗੀ, ਉਹ ਬੈਠੂਗਾ, ਜਿਵੇਂ ਮਿੱਟੀ ਪਾਵਾਂਗੇ ਵਜਨ ਵਧੂਗਾ, ਤਾਂ ਉਹ ਕੀ ਹੈ ਨਾ ਵਜਨ ਨਾਲ ਉਹ ਥੋਥ ਹੈ ਜਿਹੜੀ ਥਿੱਲਰ ਜੂਗੀ, ਲਫ ਜਾਂਦਾਗਾ।
ਲਫ ਜਾਂਦਾ ਫਿਰ।
ਇੱਕ ਅੱਧਾ ਬਾਂਸ ਆਪਾਂ ਦੇਖਾਂਗੇ, ਕੋਸ਼ਿਸ਼ ਕਰਾਂਗੇ। ਬਾਕੀ ਇਹਦੇ ਤੇ ਸਾਰੇ ਤੇ ਜੇ ਗੱਲ ਕਰੀਏ ਆਪਣੇ ਘੱਟੋ ਘੱਟ ਵੀ ਦੇਖ ਲਓ ਤੁਸੀਂ ਹਨਾ, ਇਹਦਾ ਗੈਪ ਹੈ ਜਿਹੜਾ ਗਾਡਰ ਦਾ 5 ਫੁੱਟ ਤੋਂ ਮਤਲਬ 2 ਇੰਚ ਘੱਟ ਹੋਊਗਾ।
5 ਫੁੱਟ ਤੋਂ, ਯਾਨੀ ਕਿ 4.5 ਹੋਣਾ ਚਾਹੀਦਾ। ਤੇ ਜਿਹੜਾ ਆਪਣਾ ਆਹ ਪਾਏ ਹੋਏ ਬਾਲੇ ਜੀ, ਇਹ ਯਾਨੀ ਕਿ 6 ਇੰਚ ਦਾ ਫਰਕ ਹੋਣਾ ਚਾਹੀਦਾ।
ਹਾਂ, ਬਸ 6 ਇੰਚ ਦਾ ਹੀ ਫਰਕ, ਬਸ 6 ਦਾ ਮਸਾਂ, ਬਸ 6 ਦਾ ਹੋਣਾ ਚਾਹੀਦਾ, ਬਾਹਲਾ ਨਹੀਂ। ਆਪਣੇ ਤਾਂ ਘੱਟੋ ਘੱਟ ਮੈਨੂੰ ਐਂ ਲੱਗਦਾ ਵਿੱਚ ਵਿੱਚ ਫੁੱਟ ਤੋਂ ਗਾਹਾਂ ਵੱਧ ਪਿਆ ਹੈਗਾ। ਠੀਕ ਹੈ, ਇਹ ਇਹਨਾਂ ਗੱਲਾਂ ਦਾ ਇਹਨੂੰ ਪਾਉਣ ਵੇਲੇ ਧਿਆਨ ਰੱਖੋ ਤੁਸੀਂ, ਠੀਕ ਹੈ।
ਧਿਆਨ ਰੱਖਣਾ
ਜੇ ਮਿਸਤਰੀ ਨਹੀਂ ਰੱਖਦਾ, ਆਜੋ ਇੱਕ ਬਾਲਾ ਆਪਾਂ ਤੁਹਾਨੂੰ ਮੈਂ ਪਾਟਿਆ ਦਿਖਾਦਾ, ਮੇਰਾ ਧਿਆਨ ਇੱਧਰ ਸੀਗਾ। ਜਾਂ ਇਹ ਜਾਂ ਨਾ ਕੋਈ ਬਾਲਾ ਇਹ ਬਾਹਲਾ ਕੋਈ ਮਤਲਬ ਮੋਟਾ ਨਹੀਂ ਹੈਗਾ।
ਆਹ ਸੀਗਾ।
ਹਾਂ, ਆਹ ਦਿਖਾ ਦਿਓ ਤੁਸੀਂ, ਇਹ ਫੇਰ ਵੀ ਪਾਟ ਗਿਆ। ਠੀਕ ਹੈ।
ਆਹ ਸੀਗਾ ਦੋਸਤੋ।
ਹਾਂ, ਇਹਨੂੰ 4-5 ਸਾਲ ਜਿਵੇਂ ਆਪਾਂ ਮੰਨ ਸਕਦੇ ਹਾਂ, 4 ਸਾਲ ਹੋ ਚੁੱਕੇ ਨੇ ਪਾਏ ਹੋਏ ਨੂੰ ਸ਼ੈੱਡ ਨੂੰ, ਤੇ ਫੇਰ ਵੀ ਵੈਸੇ ਇਹਦੀ ਵੈਲਿਡਿਟੀ ਹੈਗੀ ਹੈ, ਬਹੁਤ ਵਧੀਆ ਹੈਗੀ। ਇੱਕ ਤੁਹਾਨੂੰ ਹੋਰ ਦੱਸ ਦਿੰਦਾ, ਜਦੋਂ ਆਪਾਂ ਸਰਕੜਾ ਪਾਤਾ ਉੱਤੇ ਕੀ ਹੈ ਕਾਗਜ਼ ਪਾਓ। ਕਾਗਜ਼ ਪਾਉਣ ਵੇਲੇ ਜਿਹੜੇ ਸਿਰਿਆਂ ਵਾਲੇ ਰਦੇ ਹੁੰਦੇ ਹੈਗੇ, ਉਹਦੇ ਉੱਤੋਂ ਦੀ ਕਾਗਜ਼ ਟਪਾਓ, ਬਾਹਰ ਆ ਜਾਓ, ਆ ਜਾਓ।
ਉਹਦੇ ਉੱਪਰ ਦੀ ਟਪਾ ਦਿਓ।
ਮੈਂ ਤੁਹਾਨੂੰ ਕੀ ਮਤਲਬ ਮੇਰੀ ਕਹਿਣ ਦਾ ਮਤਲਬ ਕੀ ਹੈ, ਜਿਹੜੇ ਆ ਵੱਧ ਰਹੇ ਉਤਲੇ ਹਨਾ ਦੋ ਰਦੇ ਆ, ਠੀਕ ਹੈ, ਇਹਦੇ ਤੋਂ ਪਾਰ ਟਪਾਓ, ਫੇਰ ਮਿੱਟੀ ਪਾਓ।
ਅੱਛਾ, ਇਹਦੇ ਠੀਕ ਹੈ, ਜਿਹੜੇ ਆ ਵੱਧ ਰਹੇ ਯਾਨੀ ਕਿ ਇਹਦੇ ਉਰਲੇ ਪਾਸੇ ਹੋਣਾ ਚਾਹੀਦਾ ਕਾਗਜ਼।
ਹਾਂ, ਠੀਕ ਹੈ ਨਾ, ਇਹਨੂੰ ਸਮਾਰ ਕੇ ਮਤਲਬ ਜਾਂ ਅੱਧਾ ਪਾ ਲਓ ਤਾਂ ਵੀ ਕੋਈ ਗੱਲ ਨਹੀਂ, ਵੀ ਵਿੱਚ ਦੇ ਲਓ ਕਾਗਜ਼।
ਠੀਕ ਹੈ।
ਗੈਪ ਨਾ ਰਹੇ, ਬਿਰਲ ਰਹਿ ਜਾਂਦੀ, ਫਿਰ ਉਹਦੇ ਚੋਂ ਨਾ ਪਾਣੀ ਸਿੰਮਣ ਲੱਗ ਜਾਂਦਾ। ਇੱਕ ਭਰਾ ਮੈਂ ਇੱਕ ਗੱਲ ਹੋਰ ਕਹਿਣਾ ਗਾ ਵੀ ਜਦੋਂ ਆਪਾਂ ਨਵਾਂ ਨਵਾਂ ਸ਼ੈੱਡ ਪਾਉਣੇ ਆ, ਮੀਂਹ ਪੈਂਦਾ, ਹਰ ਹਾਲਤ ਦੇ ਵਿੱਚ ਚੌਂਗਾ ਹੀ ਚੌਂਗਾ। ਮਿੱਟੀ ਪਾਈ ਹੁੰਦੀ ਹੈ, ਚੌਂਗਾ ਹੀ ਚੌਂਗਾ, ਤੋਂ ਘਬਰਾਇਓ ਨਾ। 2-3 ਮੀਂਹ ਪੈ ਗਏ ਜਦੋਂ ਸੈੱਟ ਹੋ ਜਾਊਗਾ, ਸੈੱਟ ਹੋ ਕੇ ਹਾਂ, ਤੇ ਇਹ ਚੌਣੋਂ ਵੀ ਹਟ ਜਾਂਦਾ। ਕਿਤੇ ਕਿਤੇ ਹੀ ਚੌਂਦਾ ਹੁੰਦਾ, ਆਪਾਂ ਕਹਿੰਦੇ ਨੇ ਯਾਰ ਕਿਹੜਾ ਇਹ, ਮਤਲਬ ਇਹ ਤਾਂ ਚੌਂਈ ਜਾਂਦਾ ਹੈਗਾ।
ਕਿੰਨਾ ਕੁ ਖਰਚਾ ਆ ਗਿਆ ਫਿਰ?
ਤਕਰੀਬਨ ਗੁਰਦੀਪ ਆਪਣਾ ਇਹ ਬਾਈ ਲੰਮਾ ਕਾਫੀ ਆ ਗਿਆ ਹਨਾ, 1.75 ਲੱਖ ਰੁਪਇਆ ਮਸਾਂ।
1.75 ਲੱਖ
ਉਹਨਾਂ ਟਾਈਮਾਂ ਦੇ ਵਿੱਚ, ਜਿਵੇਂ ਹੁਣ ਤਾਂ ਗੱਲ ਕਰੀਏ।
ਸਾਰੇ ਦੀ ਗੱਲ ਕਰਦੇ ਆਪਾਂ, ਛੱਤ ਦੀ ਗੱਲ ਨਹੀਂ ਕਰਦੇ।
ਹਾਂ ਹਾਂ, ਹਾਂ, ਆ ਜਿਵੇਂ ਆਪਣੇ ਕੋਲੇ ਆ ਕੌਲੇ ਲਾਏ ਸੀਗੇ, ਕੰਧ ਸੀਗੀ, ਠੀਕ ਹੈ, ਆ ਕੌਲੇ ਲਾਏ ਸੀਗੇ, ਉੱਤੇ ਲੈਂਟਰ ਲਾਇਆ ਹੋਇਆ ਬੜੇ ਚਾਰ ਸਰੀਆਂ ਵਾਲਾ, ਠੀਕ ਹੈ।
ਸਾਰੇ ਦੀ।
ਇਧਰੋਂ ਆਹ ਦੇਖ ਲਓ ਤੁਸੀਂ, ਹਾਂ, ਇੱਧਰ ਵੀ ਲੱਗਿਆ ਲੈਂਟਰ ਦਾ ਕੰਮ ਥੋੜਾ ਜਿਹਾ ਨਾ ਪੈਸੇ ਵੱਧ ਖਿੱਚ ਗਿਆ, ਨਹੀਂ ਤਾਂ ਥੋੜੇ ਪੈਸਿਆਂ 'ਚ ਹੀ ਸਰ ਚਲ 2 ਲੱਖ ਮੰਨ ਲਓ, 2 ਲੱਗ ਗਿਆ ਹੋਊਗਾ, ਪਰ ਇਹ ਕਾਫੀ ਵੱਡਾ ਆਪਣੇ ਤਾਂ ਹੁਣ ਜਿਵੇਂ ਆਪਾਂ, ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਦਾ ਹੁੰਦਾ, ਵੀ ਆਪਣੀਆਂ ਤਾਂ ਬੁੜੀਆਂ ਨੂੰ ਜਾਨ ਤੋਂ ਪਿਆਰੀਆਂ ਪਾਥੀਆਂ ਹੁੰਦੀਆਂ ਹਨਾ।
ਇੱਧਰ ਵੀ ਲੱਗਿਆ ਹੋਇਆ ਬਈ ਹਨਾ। ਹੋਇਆ ਕੰਮ ਪੂਰਾ। ਨਹੀਂ ਤਾਂ ਥੋੜਾ ਹੀ ਸਰ ਜਾਂਦਾ। ਹਾਂ, 2 ਬਣ ਗਿਆ।
ਠੀਕ ਹੈ, ਥਾਂ ਦੀ ਪ੍ਰੋਬਲਮ ਥੋੜੀ ਜਿਹੀ ਘੱਟ ਆ, ਦੇਖ ਲਓ ਪਿੱਛੇ ਗਹਾਰਾ ਲੱਗਿਆ ਹੋਇਆ। ਠੀਕ ਹੈ, ਉਹ ਵੀ ਵਿੱਚ ਹੀ ਲਾਤਾ, ਕਹਿੰਦੇ ਕੋਈ ਗੱਲ ਨਹੀਂ, ਮੀਂਹ ਮੂੰਹ ਵੇਲੇ ਸੌਖਾ ਰਹਿੰਦਾ ਕੰਮ, ਕਿਉਂਕਿ ਆਪਾਂ ਨੂੰ ਤਾਂ ਪਸ਼ੂ ਤਾਂ ਪਿਆਰੇ ਹੋਣੇ ਹੀ ਹੋਣੇ ਆ ਯਾਰ।
ਸੌਖਾ ਰਹਿੰਦਾ।
ਠੀਕ ਹੈ, ਆਪਣੇ ਘਰਾਂ 'ਚ ਜਿਹੜੀਆਂ ਹੁੰਦੀਆਂ ਗੀਆਂ ਆਪਣੀਆਂ ਮਿਸੇ ਲਾ ਲਓ ਮੇਰੀ ਹਨਾ, ਉਹ ਕਹਿੰਦੀ ਵੀ ਭਾਈ ਨਹੀਂ, ਕਹਿੰਦੀ ਮੈਂ ਬਾਹਰ ਨਹੀਂ ਲਾਉਣਾ, ਕਹਿੰਦੇ ਇੱਥੇ ਹੀ ਲਾਵਾਂਗੇ। ਮੇਰੀ ਮਾਤਾ ਜੀ ਵੀ ਕਹਿੰਦੀ ਕੋਈ ਗੱਲ ਨਹੀਂ ਇੱਥੇ ਲਾ ਲਾ, ਕੁਛ ਨਹੀਂ ਹੁੰਦਾ, ਸਾਹਮਣੇ ਲਾ ਲਾ। ਜੱਟਾਂ ਦੇ ਤਾਂ ਕਹਿੰਦੇ ਸਾਹਮਣੇ ਹੀ ਹੁੰਦਾ ਹੁੰਦਾ, ਕਿਹੜਾ ਭੈੜਾ। ਮੈਂ ਕਹਿੰਦਾ ਸੀ ਉਹਦੀ ਮੈਂ ਸਾਹਮਣੇ ਜੇ ਲਾ ਲਾ ਭੈੜਾ ਲੱਗੂ। ਫਿਰ ਮੈਂ ਵੀ ਕਹਿੰਦਾ ਮੈਂ ਕੁਛ ਨਹੀਂ ਹੁੰਦਾ, ਇਹਦੇ 'ਚ ਹੀ ਹੈ ਸਾਰਾ ਕੁਛ ਹਨਾ।
ਇਹਦੇ 'ਚ ਹੀ ਹੈ ਸਾਰਾ।
ਹਾਂ, ਸਾਰਾ ਕੁਛ ਇਹਦੇ 'ਚ ਹੀ ਹੈ। ਬਾਕੀ ਸਾਰਾ ਪੱਕਾ ਕਰ ਲਿਆ ਆਪਾਂ, ਇੱਕ ਥਾਂ ਬੜਾ ਆਪਣੇ ਕੋਲ, ਪਿੱਛੇ ਥਾਂ ਤੁਸੀਂ ਦੇਖ ਲਓ ਉਧਰ ਵੱਧ ਆ, ਠੀਕ ਹੈ, ਘਰ ਪਾਇਆ ਹੋਇਆ, ਪਰ ਇੱਥੇ ਥਾਂ ਥੋੜਾ ਜਿਹਾ ਘੱਟ ਆ।
ਠੀਕ ਹੈ ਬਾਈ।
ਪਰ ਇੰਨੇ ਥਾਂ ਦੇ ਵਿੱਚ ਵੀ ਘੱਟੋ ਘੱਟ ਵੀ 7-8 ਪਸ਼ੂ ਜਿਵੇਂ ਮਰਜ਼ੀ ਤੁਸੀਂ ਆਰਾਮ ਨਾਲ ਰਹਿ ਸਕਦੇ ਆ।
ਆਰਾਮ ਨਾਲ
ਬਾਕੀ ਹਵਾਦਾਰ ਆ ਇਹ, ਤੁਸੀਂ ਖੜੇ ਹੋ ਇੱਥੇ, ਆਪਾਂ ਨੂੰ ਘੱਟੋ ਘੱਟ 10 ਮਿੰਟ ਹੋ ਜਾਣਗੇ, 15 ਮਿੰਟ ਹੋ ਜਾਣਗੇ ਤੁਸੀਂ ਖੜੇ ਹੋ, ਤੁਹਾਨੂੰ ਕੋਈ ਵੀ ਮਤਲਬ ਮੈਂ ਬੋਲੀ ਜਾਂਦਾ ਮੈਨੂੰ ਪਸੀਨਾ ਤਾਂ ਆਊਗਾ, ਤੁਸੀਂ ਆਰਾਮ ਨਾਲ ਖੜੇ ਹੋ ਤੁਹਾਨੂੰ ਪਸੀਨਾ ਨਹੀਂ ਆਊਗਾ।
ਸਾਰਾ ਹਵਾਦਾਰ ਆ ਬਾਈ ਹਨਾ।
ਠੀਕ ਹੈ, ਨਾਰਮਲ ਜਦੋਂ ਆਪਾਂ ਕੋਈ ਵੀ ਬੋਲਦੇ ਆ ਆਪਣੀ ਐਨਰਜੀ ਲੱਗਦੀ ਹੈ ਤਾਂ ਮੁੜਕਾ ਦਾ ਤੁਹਾਨੂੰ ਪਤਾ ਹੀ ਪਸੀਨਾ ਤਾਂ ਆਉਣਾ ਹੀ ਆਉਣਾਗਾ।
ਨਹੀਂ ਬਿਲਕੁਲ ਬਾਈ, ਠੰਡਾ ਬਹੁਤ ਆ, ਬਹੁਤ ਇਹ ਚੀਜ਼ ਦਾ ਫਰਕ ਹੈ।
ਠੰਡਾ ਬਹੁਤ ਆ।
ਤੇ ਫਾਰਮਰਾਂ ਨੂੰ ਕੀ ਕਹਿਣਾ ਚਾਹੋਗੇ ਬਈ ਛੱਤ ਪਾਉਣੀ ਇਸ ਤਰੀਕੇ ਦੀ ਪਾਉਣੀ ਚਾਹੀਦੀ ਹੈ?
ਹਾਂ, ਫਾਰਮਰਾਂ ਨੂੰ ਮੈਂ ਇਹੀ ਕਹਿਣਾ ਹੀ ਚਾਹੁੰਦਾਗਾ ਵੀ ਜਿਹੜੀ ਛੱਤ ਪਾਉਣੀ ਆਪਾਂ, ਠੀਕ ਹੈ, ਇੱਕ ਤਾਂ ਇਹਦੀ ਇਹ ਹੈ ਗੱਲ ਵੀ ਜਦੋਂ ਆਪਾਂ ਕਈ ਫਾਰਮਰ ਜਿਹੜੇ ਭਰਾ ਹੈਗੇ ਛੱਤ ਪਾ ਲੈਂਦੇ ਆ, ਪ੍ਰੋਬਲਮ ਆ ਜਾਂਦੀ ਕਈ ਵਾਰੀ, ਇਹੀ ਸਮਾਨ ਦੂਜੇ ਥਾਂ ਤੋਂ ਵੀ ਵਰਤਿਆ ਜਾਂਦਾ। ਕਈ ਵਾਰੀ ਆਪਾਂ ਪੱਟ ਕੇ 5-4 ਸਾਲਾਂ ਬਾਅਦ ਪਾਉਣਾ ਤਾਂ ਦੁਬਾਰੇ ਇਹ ਵਰਤਿਆ ਜਾਊਗਾ।
ਬਿਲਕੁਲ ਬਿਲਕੁਲ।
ਹਾਂ, ਇਹਦਾ ਸੁੱਖ ਆ। ਜਿਵੇਂ ਚਾਦਰਾਂ ਹੋ ਗਈਆਂ, ਸੀਮੈਂਟਡ ਹੋ ਗਈਆਂ, ਉਹ 'ਚ ਪ੍ਰੋਬਲਮ ਆਉਂਦੀ ਹੈ ਕਿਉਂਕਿ ਉਹਦੇ ਵਿੱਚ ਕਿੱਲ ਠੋਕਦੇ ਆ ਸੀਮੈਂਟਡ ਚਾਦਰਾਂ ਦੇ ਵਿੱਚੋਂ ਪਾਟ ਵੀ ਜਾਂਦੀਆਂ ਕਈ ਵਾਰੀ, ਜੋ ਚੱਕ ਧਰ ਕਰਦੇ ਆ ਜਿਹੜੀ ਆਪਣੇ ਮਤਲਬ ਵੀਰ ਹੁੰਦੇ ਆ ਲੇਬਰ ਵਾਲੇ, ਆਪਣੇ ਭਰਾ ਹੁੰਦੇ ਆ ਜਿਹੜੇ ਹਨਾ, ਉਹ ਕਈ ਵਾਰੀ ਕੀ ਹੈ ਧਿਆਨ ਉਹਨਾਂ ਨਹੀਂ ਦਿੱਤਾ ਜਾਂਦਾ, ਚੱਕਦੇ ਧਰਦੇ ਇੱਕ ਦੋ ਚਾਦਰਾਂ ਮਿਸ ਵੀ ਹੋ ਜਾਂਦੀਆਂ। ਇਹਦਾ ਸਾਰਾ ਕੁਝ ਵਰਕ ਦਾ ਵੀ, ਕਿਉਂ ਇਹਦੇ ਉੱਤੇ ਇਕੱਲੀ ਕੀ ਹੈ ਮਿੱਟੀ ਪਾਈ ਹੋਈ ਹੈ ਕਾਗਜ਼ ਦੇ ਉੱਤੇ, ਤੁਸੀਂ ਮਤਲਬ ਮਿੱਟੀ ਚੱਕੋ ਕਾਗਜ਼, ਠੀਕ ਹੈ, ਆਰਾਮ ਨਾਲ ਚੱਕੋ, ਸਾਰਾ ਕੰਮ ਉਵੇਂ ਹੀ ਚੱਕਿਆ ਜਾਊ। ਇਹ ਗਾਡਰਾਂ ਨੂੰ ਇਹਦੇ ਨੂੰ ਜਰ ਨਹੀਂ ਪੈਣੀ, ਠੀਕ ਹੈ, ਹਵਾ ਦੇ ਵਿੱਚ ਇਹ ਮਤਲਬ, ਤੇ ਗਾਡਰਾਂ ਨੂੰ ਇਹਨਾਂ ਨੂੰ ਨਹੀਂ ਜਰ ਪੈਣੀ, ਮਤਲਬ ਇਹ ਸਾਰਾ ਮਤਲਬ ਸਮਾਨ ਆਪਾਂ ਵਰਕਿੰਗ ਦੇ ਵਿੱਚ
ਜਰ ਨਹੀਂ ਪੈਣੀ, ਕੰਮ ਆ ਬਾਈ। ਲੈ ਵੀ ਦੋਸਤੋ, ਜੇ ਤੁਸੀਂ ਕਿਤੇ ਪਾਉਣੀ ਹੋਵੇ ਛੱਤ ਤਾਂ ਇਸ ਤਰੀਕੇ ਨਾਲ ਪਾਇਓ, ਕਿਉਂਕਿ ਰਮਨਦੀਪ ਨੇ ਬਾਈ ਇਦਾਂ ਦੀ ਛੱਤ ਜਿਹੜੀ ਘਰੇ ਪਾਈ ਹੋਈ ਹੈ ਤੇ ਚੰਗੀ ਚੀਜ਼ ਹੈ, ਤੇ ਪਸ਼ੂ ਵੀ ਇਹਦੇ ਨਾਲ ਆ ਜਿਹੜੇ ਉਹ ਆਰਾਮਦਾਇਕ ਗਰਮੀ ਦੇ ਵਿੱਚ ਰਹਿੰਦੇ।
ਹਾਂ ਬਾਈ ਹਾਂ।
ਬਾਈ ਦੂਜਿਆਂ ਦੀਆਂ ਵੀਡੀਓ ਬਣਾਉਣ ਵਾਲਾ ਬੰਦਾ ਅੱਜ ਆਪਾਂ ਚੱਕ ਲਿਆ ਸੀਗਾ।
ਚੱਕ ਲਿਆ ਸਹੀ ਗੱਲ ਆ ਵੀ ਜਮਾ ਚੱਕ ਲਿਆ।
ਹਨਾ ਬਾਈ ਰਮਨ?
ਨਾਲੇ ਇੱਕ ਗੱਲ ਹੋਰ ਆ, ਸਾਰੇ ਭਰਾਵਾਂ ਨੂੰ ਇਹ ਗੱਲ ਕਹਿਣੀ ਚਾਹੁੰਦੇ ਆਪਾਂ ਗੁਰਦੀਪ, ਜਿਵੇਂ ਆਪਾਂ ਗੱਲ ਕਰੀਏ ਕੋਈ ਆਪਾਂ ਮੱਥ ਕੇ ਇਹ ਸਮਾਂ ਨਹੀਂ ਬਣਾਇਆ ਹੋਇਆ ਹਨਾ, ਸਮਾਂ ਮੱਥ ਕੇ ਬਣਦਾ ਵੀ ਨਹੀਂ ਹੁੰਦਾ, ਤੁਹਾਨੂੰ ਮੈਂ ਦੱਸਾਂ ਗੱਲ।
ਨਾ, ਸਮਾਂ ਨਹੀਂ ਬਣਾਇਆ ਬਾਈ, ਮੱਥ ਕੇ ਨਹੀਂ
ਬਾਕੀ ਤੁਸੀਂ ਆਏ ਇੱਥੇ ਹਨਾ ਆਪਣੇ, ਮੈਂ ਤੁਹਾਡਾ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ ਕਰਦਾਗਾ ਜਿਹੜਾ ਤੁਸੀਂ ਸਾਡੇ ਕੋਲ ਪਹੁੰਚੇ, ਕਿਉਂਕਿ ਇੱਕ ਮਿਲਵਰਤਨ ਹੀ ਆ।
ਬਿਲਕੁਲ ਬਾਈ।
ਠੀਕ ਹੈ, ਮਿਲਵਰਤਨ ਨਾਲ ਕੀ ਹੈ, ਇੱਕ ਦੂਜੇ ਨਾਲ ਆਪਾਂ ਜਦੋਂ ਜਾਣਦੇ ਆ, ਘਰੇ ਜਾਂਦੇ ਆ ਤਾਂ ਹੋਰ ਮੋਹ ਪਿਆਰ ਵੱਧਦਾ। ਚਾਹ ਪਾਣੀ ਪੀਣ ਦਾ ਮਤਲਬ ਹੀ ਇਹ ਹੁੰਦਾ ਵੀ ਆਈ ਯਾਰ ਕਿਤੇ ਆਪਾਂ ਚਾਹ ਪਾਣੀ ਪੀਵਾਂਗੇ। ਚਾਹ ਪਾਣੀ ਪੀਣ ਦਾ ਮਤਲਬ ਆਪਾਂ ਤੁਹਾਨੂੰ ਮੈਂ ਦੱਸਾਂ, ਕੱਲਾ ਬੰਦਾ ਖਾਣ ਪੀਣ ਨਹੀਂ ਆਉਂਦਾ ਹੁੰਦਾ ਗੁਰਦੀਪ, ਵੀ ਇਹਦੇ ਨਾਲ ਮੋਹ ਪਿਆਰ ਵੱਧਦਾ ਹੁੰਦਾ ਗਾ।
ਗੱਲਬਾਤ ਕਰ ਲੈਂਦਾ ਬੰਦਾ, ਬੰਦਾ ਆਉਂਦਾ ਜਾਂਦਾ ਰਹਿੰਦਾ।
ਕਰ ਲੈਂਦਾ ਗਾ। ਆਉਂਦਾ ਜਾਂਦਾ ਰਹਿੰਦਾ ਗਾ।
ਇਹੀ ਹੈ।
ਕਿਸੇ ਜਦੋਂ ਜਿਹੜੇ ਆਪਾਂ ਘਰ ਪਾਉਣੇ ਆ, ਠੀਕ ਹੈ, ਘਰ ਪਾਉਣੇ ਤਾਂ ਹੁੰਨੇ ਆ ਵੀ ਆਪਣੇ ਕੋਲੇ ਕੋਈ ਬੰਦਾ ਆਊਗਾ, ਆਪਣਾ ਸਹਿਚਾਰ ਕਿਸੇ ਨਾਲ ਵਧੂਗਾ, ਠੀਕ ਹੈ। ਤੇ ਸਾਰੇ ਭਰਾਵਾਂ ਨੂੰ ਮੈਂ ਇੱਕੋ ਬੇਨਤੀ ਕਰਦਾ ਵੀ ਗੁਰਦੀਪ ਆਪਣੇ ਕੋਲ ਪਹਿਲੀ ਵਾਰ ਆਇਆ ਸੀਗਾ ਤੇ ਬਾਕੀ ਸ਼ੈੱਡ ਵਾਲੀ ਗੱਲ ਤੁਹਾਨੂੰ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ।
Thank you, ਧੰਨਵਾਦ ਬਾਈ, ਸ਼ੁਕਰੀਆ।